ਵਾਹਿਗੁਰੂ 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 ਵਾਹਿਗੁਰੂ।
ਇਹ ਲੰਗਰ ਜਿਹੜਾ ਵਾ ਉਹ ਮਹਿਤੇ ਚੌਂਕ ਦੀ ਪੰਚਾਇਤ ਵੱਲੋਂ ਔਰ ਗ੍ਰਾਮ ਪੰਚਾਇਤ ਵੱਲੋਂ ਰਲ ਮਿਲ ਕੇ ਸੰਗਤਾਂ ਦੇ ਉਪਰਾਲੇ ਦੇ ਨਾਲ ਜਿਹੜਾ ਵਾ ਉਹ ਹੋਲੇ ਮਹੱਲੇ ਦੇ ਸੰਬੰਧ ਵਿੱਚ ਲਗਾਇਆ ਗਿਆ। ਇਧਰੋਂ ਦੀ ਵਾਇਆ ਊਨਾ ਹੁੰਦੀ ਸੰਗਤ ਜਿਹੜੀ ਆ ਸੜਕ ਨਿਕਲਦੀ ਆ ਅਨੰਦਪੁਰ ਸਾਹਿਬ ਨੂੰ, ਤੇ ਅੰਮ੍ਰਿਤਸਰ ਤੋਂ ਵੱਡੀ ਤਾਦਾਦ ਵਿੱਚ ਜਿਹੜੀ ਗਿਣਤੀ ਸੰਗਤ ਦੀ ਉਹ ਇਸ ਰੋਡ ਥਾਣੀ ਲੰਘਦੀ ਆ। ਉਹਦੇ ਸੰਬੰਧ ਵਿੱਚ ਅਸੀਂ ਸਾਰਿਆਂ ਨੇ ਉਪਰਾਲਾ ਕਰਕੇ ਰਲ ਮਿਲ ਕੇ ਸਾਰੀ ਸੰਗਤ ਨੇ ਮਹਿਤਾ ਚੌਂਕ ਦੀ ਨੇ ਰਲ ਕੇ ਜਿਹੜਾ ਵਾ ਇੱਥੇ ਜਿਹੜੇ ਲੰਗਰ ਜਿਹੜੇ ਉਹ ਲਗਾਏ ਨੇ।
ਸਰ, ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਲੰਗਰ ਦੀ ਜਿਹੜੀ ਸੇਵਾ ਕਰਦੇ?
ਇਹਨੂੰ ਕੋਈ ਸੱਤ ਸਾਲ ਅੱਠ ਸਾਲ ਹੋ ਗਏ ਆ ਜੀ ਲਗਾਤਾਰ ਲੰਗਰ ਸੇਵਾ।
ਕਿਹੜੇ ਕਿਹੜੇ ਪਿੰਡ ਦੀ ਸੇਵਾ ਦੇ ਜਿਹੜੇ ਆ ਨਾ ਸੰਗਤ ਜਿਹੜੀ ਸਹਿਯੋਗ ਦਿੰਦੀ ਹੈ ਸੇਵਾ ਦੇ ਵਿੱਚ?
ਇੱਥੋਂ ਲਾਗੇ ਲਾਗੇ ਦੇ ਤਕਰੀਬਨ ਸਾਰੇ ਪਿੰਡ ਹੀ ਆਉਂਦੇ ਆ। ਲਾਗੇ ਪਿੰਡ ਖੱਬੇ ਪੈਂਦਾ ਜੀ, ਮਹਿਤਾ ਚੌਂਕ ਹੀ ਬਹੁਤ ਵੱਡਾ ਆ, ਮਹਿਤਾ ਚੌਂਕ ਵੀ ਪੈਂਦਾ, ਮਹਿਤਾ ਪਿੰਡ ਵੀ ਪੈਂਦਾ ਜੀ। ਤੇ ਇੱਥੋਂ ਸੰਗਤ ਦਾ ਜ਼ਿਆਦਾ ਸਹਿਯੋਗ ਜਿਹੜਾ ਵਾ ਮਹਿਤਾ ਚੌਂਕ ਦਾ ਜੀ।
ਜਿਹੜੀ ਸੰਗਤ ਆ ਰਹੀ ਹੈ ਉਸ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਸ ਇਹੋ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਆਰਾਮ ਦੇ ਨਾਲ ਜਾਓ, ਕਿਉਂਕਿ ਗੁਰੂ ਸਾਹਿਬ ਨੇ ਜਿਹੜਾ ਸਾਨੂੰ ਹੋਲੇ ਦੀ ਪਰੰਪਰਾ ਵਾ ਨਾ ਕਿ ਹੋਲਾ ਮਹੱਲਾ ਆਪਣੇ ਸ਼ਸਤਰਾਂ ਦੇ ਜੋਹਰ ਵਿਖਾਉਣੇ ਨਿਹੰਗਾ ਸਿੰਘਾਂ ਨੇ ਜਾਂ ਅਸੀਂ ਆਪਣੇ ਸ਼ਸਤਰਾਂ ਦੇ ਪ੍ਰਦਰਸ਼ਨ ਕਰਨੇ, ਉਹਦੇ ਵਾਸਤੇ ਜਿਹੜਾ ਵਾ ਸਾਨੂੰ ਸਿਖਾਇਆ ਗਿਆ ਹੋਲੇ ਮਹੱਲੇ ਸੰਬੰਧ ਵਿੱਚ ਆਪਣੇ ਦਰਸ਼ਨ ਦੀਦਾਰੇ ਕਰਨ ਜਾਣ ਦੇ। ਜਿਹੜੀ ਹੂੜ ਮੱਤ ਕਰਦੇ ਆ ਬੱਚੇ, ਅਸੀਂ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ ਆਪਣੇ ਜਿਹੜੇ ਆ ਹੂਟਰ ਮਰਾਉਂਦੇ ਆ ਜਾਂ ਵੱਡੇ ਵੱਡੇ ਮੋਟਰਸਾਈਕਲਾਂ ਦੇ ਸਲੈਂਸਰ ਜਿਹੜੇ ਉਹ ਲਾ ਕੇ ਜਾਂਦੇ ਆ ਜਾਂ ਜ਼ਿਆਦੀ ਜਿਹੜੀ ਆ ਹੂੜ ਮੱਤ ਕਰਦੇ ਉਹ ਨਾ ਕਰਨ, ਕਿਉਂਕਿ ਗੁਰੂ ਘਰ ਜਾ ਰਹੇ ਆਪਾਂ, ਨਮਸਕਾਰ ਕਰਨ ਜਾਣ ਰਹੇ ਆਪਾਂ, ਆਪਣੀ ਹਾਜ਼ਰੀ ਲਵਾਉਣ ਜਾਣ ਰਹੇ, ਆਰਾਮ ਦੇ ਨਾਲ ਸੰਗਤੀ ਰੂਪ ਵਿੱਚ ਆਪਾਂ ਜਾਈਏ ਤਾਂ ਜੋ ਇੱਕ ਅਸੀਂ ਵਧੀਆ ਸੰਦੇਸ਼ ਦੇ ਸਕੀਏ ਵੀ ਅਸੀਂ ਵਾਕਈ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਾਨੂੰ ਜੋ ਸਮਝਾਇਆ ਅਸੀਂ ਉਹਨਾਂ ਦੇ ਪੂਰਨ ਤੇ ਚੱਲ ਸਕੀਏ।
ਆਪਣਾ ਨਾਮ ਦੱਸ ਕੇ ਫਿਰ ਉਸ ਤੋਂ ਬਾਅਦ ਜਿਹੜਾ ਅੱਜ ਦਾ ਹੋਲੇ ਮਹੱਲੇ ਦਾ ਲੰਗਰ ਲਗਾਇਆ ਗਿਆ, ਉਹਦੇ ਬਾਰੇ ਦੱਸੋ।
ਮੈਂ ਰਿਸ਼ਪਾਲ ਸਿੰਘ, ਮੈਂਬਰ ਪੰਚਾਇਤ ਮਹਿਤਾ ਚੌਂਕ। ਅਹ ਇਹ ਲੰਗਰ ਜਿਹੜਾ ਵਾ, ਇਹ ਹੋਲੇ ਮਹੱਲੇ ਨੂੰ ਮੁੱਖ ਰੱਖ ਕੇ ਲਾਇਆ ਗਿਆ ਵਾ ਤੇ ਮਹਿਤਾ ਚੌਂਕ ਦੀਆਂ ਸਮੂਹ ਸੰਗਤਾਂ, ਲਾਗੇ ਲਾਗੇ ਇਲਾਕੇ ਦੀਆਂ ਸਮੂਹ ਸੰਗਤਾਂ, ਜਿਹੜੇ ਲਾਗੇ ਪੰਜ ਸੱਤ ਪਿੰਡ ਲਾਗੇ ਪੈਂਦੇ ਆ, ਸਾਰੇ ਪਿੰਡ ਬਹੁਤ ਸਹਿਯੋਗ ਕਰਦੇ ਆ ਤੇ ਆਉਂਦੇ ਜਾਂਦੀਆਂ ਸੰਗਤਾਂ ਇੱਥੋਂ ਲੰਗਰ ਛਕਦੀਆਂ ਤੇ ਖੁਸ਼ੀ ਪ੍ਰਾਪਤ ਕਰਦੀਆਂ ਗੁਰੂ ਮਹਾਰਾਜ ਦੇ।
ਕਿੰਨੇ ਕੁ ਦਿਨ ਪਹਿਲਾਂ ਇਹ ਸੇਵਾ ਕਰਨੀ ਜਿਹੜੀ ਸਟਾਰਟ ਕਰ ਦਿੰਦੇ ਨੇ? ਕਿੰਨੇ ਕੁ ਦਿਨ ਪਹਿਲਾਂ ਲੰਗਰ ਲਗਾਉਣਾ ਸ਼ੁਰੂ?
ਇਹ ਲੰਗਰ ਤਕਰੀਬਨ ਜਿਵੇਂ ਹੋਲੇ ਮਹੱਲੇ ਦਾ ਜਿਹੜਾ ਮੇਲਾ ਹੋਲੀਆਂ ਦਾ ਸ਼ੁਰੂ ਹੁੰਦਾ ਵਾ, ਜਦੋਂ ਸੰਗਤ ਜਾਣੀ ਸ਼ੁਰੂ ਹੋ ਜਾਂਦੀ ਆ, ਉਦੋਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਤੇ ਪੰਜ ਸੱਤ ਦਿਨ ਜਿਹੜਾ ਵਾ ਇਹ ਲੰਗਰ ਚੱਲਦਾ ਰਹਿੰਦਾ।
ਵਾ ਕਾਫੀ ਪਿੰਡ ਇੱਥੋਂ ਜੀ ਆਲੇ ਦੁਆਲੇ ਦੇ, ਮੇਰਾ ਖਿਆਲ ਦਸ ਪੰਦਰਾਂ ਪਿੰਡ ਹੋਣੇ ਆ ਤੇ ਜਿਹੜੇ ਇੱਥੇ ਆਣ ਕੇ ਲੰਗਰ ਦੀ ਸੇਵਾ ਕਰਦੇ ਆ, ਲੰਗਰ ਛਕਦੇ ਛਕਾਉਂਦੇ ਆ ਜੀ, ਸੇਵਾ ਕਰਦੇ ਆ। ਤੇ ਬਾਕੀ ਇਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦਾ ਵਰਸਾਇਆ ਹੋਇਆ, ਤੁਹਾਨੂੰ ਪਤਾ ਵੀ ਲੰਗਰ ਹੋਲੇ ਮਹੱਲੇ ਦੇ ਮੌਕੇ ਤੇ ਸੰਗਤਾਂ ਲਾਉਂਦੀਆਂ, ਬਹੁਤ ਸਹਿਯੋਗ ਆ। ਤੇ ਇਸੇ ਕਰਕੇ ਬਾਕੀ ਉਹਨਾਂ ਦੱਸਿਆ, ਮਤਲਬ ਜਿਹੜਾ ਵਧੀਆ ਤਰੀਕੇ ਦੇ ਨਾਲ ਆਪਾਂ ਮੇਲਾ ਜਿਹੜਾ ਮਨਾਉਣਾ ਚਾਹੀਦਾ ਤੇ ਉਹਦੇ ਵਿੱਚ ਆਪਣੇ ਸਾਰਿਆਂ ਨੂੰ ਚਾਹੀਦਾ ਵਾ, ਸਾਡਾ ਆਪਣੇ ਨਿਆਣਿਆਂ ਨੂੰ ਸਮਝਾਉਣਾ ਚਾਹੀਦਾ ਵਾ ਕਿ ਜਿਹੜਾ ਹੁੱਲੜਬਾਜ਼ੀ ਕਰਦੇ ਆ, ਟਰੈਕਟਰਾਂ ਦੇ ਬੜੇ ਬੜੇ ਸਪੀਕਰ ਜਾਂ ਮੋਟਰਸਾਈਕਲਾਂ ਦੇ ਪਟਾਕੇ ਵਗੈਰਾ ਕਰਦੇ ਆ, ਉਹ ਨਹੀਂ ਚਾਹੀਦਾ। ਇਹਨੂੰ ਵਧੀਆ ਤਰੀਕੇ ਦੇ ਨਾਲ ਹੋਲਾ ਮਹੱਲਾ, ਜਿਸ ਤਰ੍ਹਾਂ ਮਹਾਰਾਜ ਨੇ ਸਾਨੂੰ ਮਰਿਆਦਾ ਬਖਸ਼ੀ ਆ, ਉਸੇ ਬੜੇ ਚਾਅ ਮਲਾਰ ਦੇ ਨਾਲ। ਇਸੇ ਕਰਕੇ ਜਿਹੜੀ ਹੋਲੀ ਸੀ ਉਹਦਾ ਬਦਲ ਆਏ ਜੀ। ਹੋਲੀ ਤੇ ਤੁਹਾਨੂੰ ਪਤਾ ਹੀ ਆ, ਜਿਸ ਤਰ੍ਹਾਂ ਕਾਫੀ ਹੁੱਲੜਬਾਜ਼ੀ ਕਰਦੇ ਆ, ਮਹਾਰਾਜ ਨੇ ਇਸੇ ਕਰਕੇ ਸਾਨੂੰ ਹੋਲਾ ਦਿੱਤਾ। ਇਹ ਅਸਲ ਦੇ ਵਿੱਚ ਜਿਹੜਾ ਹੋਲਾ ਵਾ, ਇਹ ਆ ਵੀ ਆਪਸ ਵਿੱਚ ਮਹਾਰਾਜ ਦੋ ਫੌਜਾਂ ਬਣਾ ਕੇ ਤੇ ਜੰਗ ਲੜਾਉਂਦੇ ਸੀ ਤੇ ਸਾਨੂੰ ਸੰਦੇਸ਼ ਦਿੱਤਾ ਸੀ ਵੀ ਜਿਹੜਾ ਅਸਲੀ ਹੋਲੀ ਦਾ ਜਿਹੜਾ ਵਾ ਬਦਲ ਹੋਲਾ ਵਾ ਤੇ ਆਪਾਂ ਨੂੰ ਹੋਲਾ ਮਨਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਹਿਤਾ ਚੌਕ ਦੇ ਵਿੱਚੋਂ ਲੰਗਰ ਦੀ ਸੇਵਾ ਕਰ ਰਹੇ ਹਾਂ। ਇਹ ਸੱਤ ਸਾਲ ਤੋਂ ਲੰਗਰ ਲੱਗ ਰਿਹਾ ਹੈ ਤੇ ਇਹ ਮਹਿਤਾ ਚੌਕ ਦੀ ਪੰਚਾਇਤ ਦੇ ਸਦਕਾ ਤੇ ਭਾਜੀ ਸ- ਸੁੱਖੇ ਦੀ ਸਦਕਾ, ਇਹ ਸਾਧ ਸੰਗਤ ਦੀ ਸਦਕਾ
ਸੇਵਾ ਕਰਦੇ।
ਸੇਵਾ ਕਰ ਰਹੇ ਆ।